ਇਹ ਸ਼ਖਸ ਜੋ ਤੁਸੀਂ ਗੰਦੇ ਛੱਪੜ ਵਿੱਚ ਤਰਦਾ ਦੇਖ ਰਹੇ ਹੋ, ਇਹ ਕਿਸੇ ਸ਼ੌਂਕ ਨਾਲ ਨਹੀਂ ਤਰ ਰਿਹਾ, ਸਗੋਂ ਦੁਨੀਆ ਦੀ ਅਤੇ ਲੋਕਾਂ ਦੀ ਜਾਨ ਬਚਾਉਣ ਲਈ ਇੱਕ ਵੱਡਾ ਕੰਮ ਕਰ ਰਿਹਾ ਹੈ, ਕਿਉਂਕਿ ਇਸ ਛੱਪੜ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜਾਹ ਬੋਤਲਾਂ ਅਲਕੋਹਲ ਲੁਕਾ ਕੇ ਰੱਖੀ ਹੋਈ ਸੀ, ਜਿਸ ਨੂੰ ਇਸ
ਫੜੋ ਮੰਨਿਆ ਤਾਂ ਕਰ ਪਾ।
ਵਿਭਾਗ ਦੇ ਮੁਲਾਜ਼ਮ ਵੱਲੋਂ ਇਸ ਛੱਪੜ ਵਿੱਚ ਤਰ ਕੇ ਬਾਹਰ ਕੱਢਿਆ ਗਿਆ।
ਵੇਖੋ,
ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਹ ਜਿਹੜੀ ਅਲਕੋਹਲ ਹੈ ਕਿੱਥੋਂ ਅਤੇ ਕਿਵੇਂ ਫੜੀ ਗਈ।
ਕੱਢ ਕੱਢ
ਪੂਰੀ ਜਾਣਕਾਰੀ ਲਈ ਸਾਡੇ ਨਾਲ ਉੱਚ ਅਧਿਕਾਰੀ ਮੌਜੂਦ ਹਨ।
ਬਸ ਨੌ ਹੀ ਆ।
ਇੱਥੇ ਕਿਵੇਂ ਹੁਣ ਇੰਨੇ ਕੁ ਏਰੀਏ 'ਚ ਹੀ।
ਉਹ ਪੱਥਰ ਵੀ ਭੈਣ ਚੋ ਦੂਜਾ ਹੀ।
ਪੂਰਾ ਸ਼ਿਵਲਿੰਗ ਪਾਇਆ ਉਹ 'ਚ।
ਹਾਂ।
ਮਾਰ ਇਹਨੂੰ ਚੁੱਕ ਕੇ ਵਿੱਚ।
ਅੱਜ ਮਾਨਯੋਗ ਸਹਾਇਕ ਅਬਕਾਰੀ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ ਅਤੇ ਐਸਐਸਪੀ ਬਟਾਲਾ ਮੈਡਮ ਆਈਪੀਐਸ ਅਸ਼ਵਨੀ ਬਟਿਆਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਜਾਇਜ਼ ਸ਼ਰਾਬ ਦੇ ਤਹਿਤ ਪਿੰਡ ਸ਼ਾਮਪੁਰਾ ਦੇ ਛੱਪੜ 'ਚੋਂ ਖਾਸ ਮੁਖਬਰ ਦੀ ਇਤਲਾਹ ਆਈ ਸੀ ਕਿ ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ। ਸੋ ਅਸੀਂ ਐਸਐਚਓ ਕਿਲ੍ਹਾ ਲਾਲ ਸਿੰਘ, ਇੰਸਪੈਕਟਰ ਹਰਮੀਕ ਸਿੰਘ ਜੀ ਦੀ ਅਗਵਾਈ ਹੇਠ ਉਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਇੱਕ ਤੈਰਾਕੂ ਨੂੰ ਉਹ ਛੱਪੜ ਦੇ ਵਿੱਚ ਭੇਜਿਆ, ਜਿੱਥੋਂ ਇੱਕ ਤੋੜਾ ਬਰਾਮਦ ਹੋਇਆ, ਜਿਸ ਤੋਂ ਕਰੀਬ ਸੌ ਡੇਢ ਸੌ ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜੋ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।